ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7716792249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਪੂਰੇ ਸੋਹਣੇ ਸੁਨੱਖੇ ਤੁਹਾਡੇ ਲਈ ਚਾਰ ਨਗ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨਦੀਪ ਸਿੰਘ, ਐਡਰੈਸ ਬੁਰਜ ਹਰੀਕਾ ਪਿੰਡ, ਬਰਗਾੜੀ ਦੇ ਬਿਲਕੁਲ ਲਾਗੇ ਹੀ ਰਹਿ ਜਾਂਦਾ ਹੈਗਾ।
ਠੀਕ ਹੈ ਜੀ।
ਤੇ ਜ਼ਿਲ੍ਹਾ ਨੂੰ ਫਰੀਦਕੋਟ ਪੈਂਦਾ ਹੈਗਾ।
ਠੀਕ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਤਹਿਸੀਲ ਜੈਤੋ ਪੈਂਦਾ।
ਠੀਕ ਹੈ ਬਾਈ ਜੀ। ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲ ਚਾਰ ਆ, ਦੋ ਗੱਬਣਾਂ ਤਿਆਰ ਵਹਿੜਾਂ, ਇੱਕ ਤੋਕੜ ਗੱਬਣ ਤੇ ਇੱਕ ਤੋਕੜ ਵਹਿੜ।
ਠੀਕ ਆ ਬਾਈ। ਬਾਈ ਜੀ, ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਬਾਈ ਜੀ ਹੁਣਾਂ ਕੋਲੇ ਚਾਰ ਨਗ ਵਿਕਾਊ ਆ, ਦੋ ਮਤਲਬ ਗੱਬਣਾਂ HF ਵਹਿੜਾਂ ਤੇ ਦੋ ਤੋਕੜਾਂ, ਇੱਕ ਜਰਸੀ ਆ, ਇੱਕ HF cross ਤੇ ਤੋਕੜ ਗੱਬਣ ਆ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਪਹਿਲਾ ਨੰਬਰ ਵਹਿੜ ਦੀ?
ਇਹ ਦੂਜਾ ਸੂਆ ਵਹਿੜ ਆ ਵੀਰੇ।
ਦੂਜਾ ਸੂਆ।
ਹਾਂਜੀ ਹਾਂਜੀ, ਪਲੂਣ ਨੇ ਵਹਿੜ ਨੇ ਦਿੱਤਾ ਨੇ 25-26 ਕਿਲੋ ਦੁੱਧ ਆ, ਜੇ ਦਿਨ ਪਏ ਤੇ 10 ਦਿਨ ਪੂਰੇ ਪੈਂਡਿੰਗ ਪਏ ਆ।
ਠੀਕ ਹੈ ਬਾਈ।
ਕੁਆਲਿਟੀ ਕੁਆਲਿਟੀ ਬਹੁਤ ਹੈ ਤੇ ਕੱਦ ਵਜਨ ਬਿਲਕੁਲ ਤੁਹਾਡੇ ਸਾਹਮਣੇ ਹੈਗਾ।
ਠੀਕ ਹੈ ਜੀ। ਬਾਈ ਜੀ, ਕੱਦ ਵਜਨ ਵਾਲੀ ਵਹਿੜ ਆ, ਦੂਜਾ ਸੂਆ, ਪਹਿਲੇ ਸੂਏ ਦਾ ਬਾਈ ਜੀ ਹੁਣੀ ਚੰਗਾ ਰਿਕਾਰਡ ਦੱਸਦੇ ਆ। 10 ਦਿਨ ਦੀ ਹਜੇ ਕੱਚੀ ਆ, ਕਾਲੀ ਡੱਬੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਨੰਬਰ ਬਾਈ ਜੀ ਹੁਣਾਂ ਦਾ ਸਕਰੀਨ ਤੇ ਚੱਲੂਗਾ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣੀ ਆ ਜੀ ਵਹਿੜ, ਕੱਦ ਕਾਠ ਵਾਲੀ ਆ, ਚਾਰੇ ਥਣ ਪੂਰੇ ਗੈਪ ਚ ਲੱਗੇ ਆ ਬਾਈ ਜੀ, ਹੱਥੀਂ ਚਵਾਈ ਵਾਲੇ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਈ ਜੀ, ਦਿਨ 10 ਪੱਕੇ ਪਏ ਆ ਜੀ?
ਹਾਂਜੀ ਹਾਂਜੀ, 10 ਦਿਨ ਪਏ ਹੈਗੇ।
ਠੀਕ ਹੈ ਜੀ। ਬਾਈ ਜੀ, ਥਣ ਲੇਵਾ ਨੇੜ ਤੋਂ ਕਰਮ ਵਾਲੀ ਤੋਂ ਚੈੱਕ ਕਰ ਲਓ, ਸੋਹਣਾ ਥਣ ਆ, ਗੁਲਾਬੀ ਥਣ ਲੇਵੇ ਦੀ ਆ, ਕੱਦ ਕਾਠ ਵਾਲੀ ਆ। ਮੁੰਡੇ ਦੀ ਹਾਈਟ ਤੋਂ ਅੰਦਾਜ਼ਾ ਤੁਹਾਨੂੰ ਆਉਂਦਾ ਹੀ ਹੋਣਾ, ਕੱਦ 5.5 ਫੁੱਟ ਮੈਨੂੰ ਲੱਗਦਾ ਇਹਦਾ ਆਪਦਾ ਵੀ ਹੈਗਾ। ਤੇ ਬਾਈ ਦੇ ਕੰਨ ਦੇ ਨੇੜੇ।
5 ਫੁੱਟ 7 ਇੰਚ ਤੇ ਗਾਂ 5.5 ਫੁੱਟ ਯਾਨੀ ਕਿ ਗਾਂ ਹੈਗਾ।
ਹੈਗਾ ਬਾਈ ਜੀ ਕੱਦ, ਸੋਹਣੀ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਡਿਮਾਂਡ ਕਰਨ ਨੂੰ ਤਾਂ ਵੀਰੇ ਤੁਹਾਨੂੰ ਪਤਾ ਮਾਰਕੀਟ ਚ ਲੋਕੀ ਆ ਜਾਂ ਤਾਂ ਲੱਖ ਸਵਾ ਸਵਾ ਲੱਖ ਮੰਗਦੇ ਆ।
ਹਾਂਜੀ।
ਆਪਾਂ 90,000 ਦੀ ਵਹਿੜ ਦੇਣੀ ਹੈਗੀ।
ਠੀਕ ਆ ਬਾਈ ਜੀ, ਜਾਇਜ਼। ਮੌਕੇ ਤੇ ਮਾਣ ਤਾਣ ਕੋਈ ਹੋ ਜਾਊਗਾ?
ਹਾਂ, ਮੌਕੇ ਤੇ ਕਰ ਦਾਂਗੇ ਜੇ ਕੋਈ ਜ਼ਿਆਦਾ ਦੂਰ ਤੋਂ ਹੋਇਆ ਬਾਈ।
ਠੀਕ ਆ ਬਾਈ ਜੀ।
ਨਹੀਂ, ਤੁਹਾਨੂੰ ਵੀ ਪਤਾ ਗਿਆ ਵੀ ਵਹਿੜਾਂ ਤਾਂ ਸਵਾ ਸਵਾ ਲੱਖ ਮੰਗੀ ਜਾਂਦੇ।
ਹਾਂ, ਮੰਗੀ ਜਾਂਦੇ, ਮੁੱਲ ਤਾਂ ਕਰੀ।
ਵੜਨਾ ਨਹੀਂਗਾ ਤੇ ਜਾਇਜ਼ ਦੇਣਾ।
ਨਹੀਂ, ਠੀਕ ਆ ਬਾਈ, ਜਾਇਜ਼ ਡਿਮਾਂਡ ਤਾਂ ਚਾਹੀਦੀ। ਚਲੋ ਅੱਜ ਕੱਲ੍ਹ ਸਾਰੇ ਵੀਰ ਹੀ ਸਿਆਣੇ ਆ, ਪਤਾ ਹੀ ਆ ਕਿੰਨੇ ਕੁ ਰੁਪਈਆਂ ਦੀ ਵਹਿੜ ਆ।
ਕਿੰਨੇ ਦਾ ਹੁੰਦਾ ਜਾਨਵਰ, ਹਰੇਕ ਨੂੰ ਨੌਲੇਜ ਹੈਗੀ।
ਚੰਗੀ ਆ, ਸੋਹਣੀ ਸੁਨੱਖੀ ਜਿੰਨੀ ਕੁ ਹੈਗੀ ਬਾਈ ਜੀ, ਸਾਫ ਸੁਥਰੀ ਆ ਕਰਮ ਵਾਲੀ। ਤੇ ਦੂਜਾ ਨੰਬਰ ਵੀਰ ਜੀ?
ਇਹ ਵੀ ਦੂਜਾ ਸੂਆ ਵਹਿੜ ਆ ਵੀਰੇ।
ਠੀਕ ਆ ਬਾਈ ਜੀ। ਤੇ ਬਾਈ ਜੀ?
ਇਹ ਥੋੜੀ ਕ੍ਰਾਸ ਚ ਪੈਂਦੀ ਹੈ।
ਵਜਨ ਵਜਨ ਕਰਮ ਵਾਲੀ ਦਾ ਬਹੁਤ ਚੰਗਾ ਬਾਈ, ਹਨਾ?
ਹਾਂ, ਕੱਦ।
ਸਮੀ ਪਲੀ ਆ, ਚੰਗੇ ਘਰੋਂ ਆਈ ਲੱਗਦੀ ਹੈ।
ਹਾਂਜੀ, ਥੋੜੀ ਜਿਹੀ ਕ੍ਰਾਸ ਚ ਪੈਂਦੀ ਆ।
ਠੀਕ ਆ।
ਦੁੱਧ ਇਹਨੇ ਵੀ 25 ਕਿਲੋ ਪਲੂਣ ਵਹਿੜ ਨੇ ਦਿੱਤਾ, ਦੂਜਾ ਸੂਆ ਐਤਕੀਂ ਸੂੰਦੀ ਆ।
ਠੀਕ ਹੈ ਜੀ।
ਦਿਨ ਲੈ ਜੂਗੀ ਦੋ ਤਿੰਨ, ਚਾਰ ਦਿਨ ਹੋਰ ਲੈ।
ਦਿਨ ਬਾਈ ਜੀ ਪੰਜ ਚਾਰ ਇਹ ਵੀ ਕਰਮਾਂ ਵਾਲੀ ਲੈ ਜੂਗੀ। ਕੱਦ ਕਾਠ ਵਾਲੀ ਆ, ਸੋਹਣੀ ਸੁਨੱਖੀ, ਨਵੀਂ ਆਈ ਕਰਕੇ ਬਾਹਰ ਨੂੰ ਭੱਜਦੀ ਆ।
ਕਿਸੇ ਵੀਰ ਦੇ ਪਸੰਦ ਆਵੇ। ਇਹਦਾ ਕੱਦ ਕੁੱਦ ਕਰਮ ਵਾਲੀ ਦਾ ਬਾਈ ਜੀ ਉਦੋਂ ਵੀ ਉੱਚਾ, ਫੇਸ ਕੁਆਲਿਟੀ ਦੀ ਸੋਹਣੀ ਆ, ਰਾਜੀ ਪਲੀ ਆ, ਵਜਨ ਵਜੂਦ ਵਾਲੀ ਵੈੜ ਆ ਤੇ ਗੁਲਾਬੀ ਲੇਵਾ ਬਾਈ ਜੀ, ਕਾਲੇ ਥਣ ਦੀ ਵੈੜ, ਸੋਹਣੀ ਸੁਨੱਖੀ ਆ।
ਵਜਨ ਵਜੂਦ ਬਹੁਤ ਆ।
ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਚਾਰੇ ਥਣ ਪੂਰੇ ਗੈਪ ਵਿੱਚ, ਪੀੜ੍ਹੀ ਦੇ ਪਾਵਿਆਂ ਨੂੰ ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਬਾਈ ਜੀ। ਤੇ ਬਾਈ ਜੀ ਇਹ 4-5 ਦਿਨ ਲੈ ਜੂਗੀ।
ਹਾਂਜੀ, 4 ਤੋਂ 5 ਦਿਨ ਜਾ ਸਕਦੀ ਹੈ।
ਦੁੱਧ ਇਹਨੇ ਕਿੰਨਾ ਕੁ ਪਾਇਆ ਪਹਿਲੇ ਸੂਏ?
25 ਕਿਲੋ ਪਲੂਨ ਨੇ ਪਾਇਆ ਵਾ ਬਈ।
ਪਲੂਨ ਨੇ ਪਾਇਆ। ਐਤਕੀਂ ਕਿੰਨਾ ਕੁ ਦੇ ਦੂ ਬਾਈ?
ਇਹ ਵੀ 28 29 ਕਿਲੋ ਦਾ ਦੇਣਾ ਚਾਹੀਦਾ, ਕੱਦ ਵਜਨ ਬਹੁਤ ਆ ਬੈਠ।
ਹਾਂ, ਕੱਦ ਵਜਨ ਵਾਲੀ ਹੈ ਬਾਈ ਜੀ, ਪਾ ਦੂਗੀ। ਤੇ ਇਹ ਜਾਇਜ਼ ਕਿੰਨੇ ਦੇ ਦਾਂਗੇ ਬਾਈ ਜੀ?
ਇਹ ਵੀ ਦੇ ਦਾਂਗੇ ਪੂਰੇ 90 ਦੀ।
ਪੂਰੇ 90,000 ਦੇ।
ਜੇ ਕੋਈ ਜੋਟੇ ਦਾ ਚਾਹਵਾਨ ਹੋਇਆ ਫੇਰ ਆਪਾਂ ਪੂਰੇ ਮੰਨ ਕੇ ਚਲੋ 85 85 ਦੀਆਂ ਦੋਨੇ ਵਹਿੜਾਂ ਦੇ ਦਾਂਗੇ।
ਹਾਂਜੀ। ਲਓ ਵੀਰ ਜੀ, ਜੋੜਾ ਕੋਈ ਵੀਰ ਲੈਂਦਾ ਹੋਇਆ 85-85 ਹਜ਼ਾਰ ਦੀ, ਕੱਲੀ ਕੱਲੀ ਜਾਂਦੀ ਹੋਈ ਤਾਂ ਬਾਈ ਜੀ ਕਹਿੰਦੇ 90,000 ਰੁਪਏ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਜੇ ਕੱਲੀ ਕੱਲੀ ਲਊਗਾ ਫਿਰ 90 ਚੋਂ ਮਾਨਤਾ।
ਤੇ ਤੀਜਾ ਨੰਬਰ ਬਾਈ ਜੀ।
ਇਹ ਤੋਕੜ ਗੱਬਣ ਵੈੜ ਆ ਵੀਰੇ, ਦੁੱਧ 6 ਕਿਲੋ ਆ ਤੇ ਬੱਚਾ ਇਹਦਾ ਮਗਰ ਵੱਛਾ, ਵੱਛੇ ਤੇ ਮਿਲਦੀ ਹੈਗੀ।
ਹਾਂਜੀ, ਠੀਕ ਆ। ਮਗਰ ਬਾਈ ਜੀ ਇਹਦੇ ਬੱਚਾ ਵਿਖਾ ਦਿੰਦੇ, ਇੱਧਰ ਨੂੰ ਹੜੀ ਪੱਤੇ।
3 ਮਹੀਨਿਆਂ ਦੀ ਚੈੱਕ ਪਾਸ ਹੈਗੀ,
ਲਓ ਬਾਈ ਜੀ, ਆਹ ਵੱਛਾ ਇਹਦੇ ਮਗਰ,
3 ਮਹੀਨਿਆਂ ਦੀ ਚੈੱਕ ਪਾਸ ਹੈਗੀ।
3 ਮਹੀਨਿਆਂ ਦੀ ਚੈੱਕ ਪਾਸ ਆ, ਚੈੱਕ ਆਪਣੀ ਕਰਾਈ ਵੀ ਆ ਤੇ ਅਗਲਾ ਕਰਾ ਸਕਦਾ ਵੀ।
ਹਾਂ, ਆਪਣੀ ਕਰਾਈ ਵੀ ਅਗਲਾ ਕੋਈ ਵੀ ਜੇ ਵੀਰ ਨੇ ਲੈਣੀ ਹੋਵੇ ਆਪਦੀ ਡਾਕਟਰ ਸੱਦ ਕੇ ਚੈੱਕ ਕਰ।
ਲਓ ਬਾਈ ਜੀ, ਜਿਹੜਾ ਤੁਹਾਨੂੰ ਡਾਕਟਰ ਚੰਗਾ ਲੱਗਿਆ ਉਹਦਾ ਲੈ ਕੇ ਆਇਓ। ਸੋਹਣੀ ਆ ਵੈੜ, ਕਿਸੇ ਵੀਰ ਦੇ ਪਸੰਦ ਆਵੇ, ਥਣ ਥੁਣ ਕਰਮ ਵਾਲੀ ਨੂੰ ਚੰਗਾ ਲੱਗਿਆ। 3 ਮਹੀਨਿਆਂ ਦੀ ਗੱਭਣ ਤੇ 6 ਲੀਟਰ ਬਾਈ ਜੀ ਦੁੱਧ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਡਾਕਟਰਾਂ ਦਾ ਲਿਆ ਸਕਦੇ ਆ, ਬਾਈ ਦੇ ਘਰੇ ਚੋ ਕੇ ਲਿਜਾ ਸਕਦੇ ਆ। ਤੇ ਇਹ ਜਾਇਜ਼ ਬਾਈ ਜੀ ਕਿੰਨੇ ਦੇ ਦਾਂਗੇ?
ਇਹਦਾ ਮੁੱਲ ਤਾਂ ਕਰਾਉਣ ਨੂੰ ਬਈ 35,000 ਕਰ ਦਈਏ, ਇਹ ਵੈੜ ਬਈ 30,000 ਦੀ ਦੇਣੀ ਆ ਆਪਾਂ ਲਾਸਟ।
30,000 ਦੀ ਦੇਣੀ ਆ।
ਹਾਂ, ਕੋਈ ਦੂਰ ਹੋਇਆ ਉਹਦਾ ਮਾਨਤਾਨ ਵਿੱਚੋਂ ਕਰਤਾ।
ਚਲੋ ਬਾਈ ਜੀ ਕੋਈ ਗੱਲ ਨਹੀਂ, ਠੀਕ ਆ ਬਾਈ ਜੀ। ਤੇ ਚੌਥਾ ਨੰਬਰ ਬਾਈ ਜੀ ਜਰਸੀ ਆ,
ਹਾਂ, ਜਰਸੀ 'ਚ ਪੈਂਦੀ ਵੈੜ।
ਜਰਸੀ ਵੈੜ ਆ ਬਾਈ ਜੀ। ਸੂਆ
ਇਹ ਤੋਕੜਾ ਵੀਰੇ, ਦੁੱਧ ਦੇ ਥੱਲੇ 6 ਕਿਲੋ ਹੈਗਾ।
ਇਹਦਾ ਸੂਆ ਪਹਿਲਾਂ ਹੀ ਲੱਗਦਾ।
ਹਾਂ, ਪਹਿਲਾਂ ਸੂਈ ਹੈਗੀ।
ਠੀਕ ਆ,
ਟੀਕਾ ਟੂਕਾ ਆਪਾਂ ਤਾਂ ਕੋਈ ਨਹੀਂ ਭਰਾਇਆ, ਮੈਂ ਤੁਹਾਨੂੰ ਕਿਉਂਕਿ ਆਪਾਂ ਨੂੰ ਪਤਾ ਆਈ ਆ ਗਈ।
ਟੀਕਾ ਟੂਕਾ। ਠੀਕ ਆ ਬਾਈ ਜੀ, ਅੱਜ ਹੀ ਲਿਆਂਦੀ ਆ।
ਅੱਜ ਹੀ ਆਈ ਆ ਹੁਣ। ਹਾਂ, ਇਹ ਥੋੜੀ, ਹਾਂ, ਦੁੱਧ ਆਪਾਂ ਚੋ ਕੇ ਲਿਆਂਦਾ ਗਾ।
ਦੁੱਧ 6 ਕਿਲੋ ਚੋ ਕੇ ਲਿਆਂਦਾ ਹੋਣਾ। ਠੀਕ ਆ ਬਾਈ ਜੀ। ਲੈ ਬਾਈ ਜੀ ਇਹ ਵੀ ਤੋੜ ਕੇ ਵਿਖਾ ਦਿਓ।
ਇਹ ਵੀ ਥੋੜਾ ਮੰਨ ਕੇ ਚਲੋ ਫਾਰਮ ਚੋਂ ਆਈ ਸੀਗੀ ਵੱਛੀ ਤੇ
ਹਾਂਜੀ, ਰੰਗ ਰੁੰਗ ਬੜਾ ਸੋਹਣਾ ਕਰਮ ਵਾਲੀ ਦਾ, ਪੱਕਾ ਰੰਗ ਆ ਲਾਲ, ਫੇਸ ਫੂਸ ਵੀ ਸੋਹਣਾ ਬਾਈ ਜੀ।
ਥੋੜਾ ਜਿਹਾ ਕਰਦੀ ਹੈਗੀ ਕਿਉਂਕਿ ਆਪਾਂ
ਲਓ ਬਾਈ ਜੀ ਤੋਰ ਚਾਲ ਇਹਦੀ ਵੀ ਚੈੱਕ ਕਰ ਲਓ, ਨਵੀਂ ਆਈ ਆ, ਭੱਜੂਗੀ ਜ਼ਰੂਰ, ਡਰਦੀ ਆ ਕੈਮਰੇ ਤੋਂ।
ਡਰਦੀ ਹੈਗੀ।
ਬਾਕੀ ਬਾਈ ਜੀ ਜਵਾਨੀ ਆ, ਜਵਾਨੀ ਦੇ ਵਿੱਚ ਪਸ਼ੂ ਖੜਮਸਤੀ ਕਰਦਾ ਹੀ ਆ। ਬੰਨ ਲਓ ਵੀਰੇ, ਬੰਨ ਲਓ, ਬੰਨ ਲਓ, ਬੰਨ ਲਓ,
ਦੁਬਾਰਾ ਚੱਲ ਹੁਣ ਦੁਬਾਰਾ ਕਰ।
ਬਸ। ਇਹ ਜਾਇਜ਼ ਕਿੰਨੇ ਦੇ ਦੋਗੇ ਬਾਈ ਜੀ?
ਇਹ ਜਾਇਜ਼ ਇਹ ਮੁੱਲ ਤਾਂ ਕਰਾਣਾ ਭਾਵੇਂ 22 ਕਰਾ ਲਓ, 23 ਕਰਾ ਲਓ, ਇਹ ਇਹ ਲਾਸਟ 18,000 ਦੀ ਵੱਛੀ ਦੇ ਦਾਂ।
ਹਾਂਜੀ, 18,000 ਦੀ ਦੇ ਦਾਂਗੇ। ਲਓ ਬਾਈ ਜੀ, ਚਾਰੇ ਨਗ ਤੁਹਾਨੂੰ ਵਿਖਾਤੇ ਆ। ਜਰਸੀ ਤੋਕੜ ਬਾਈ ਜੀ 18,000 ਦੀਆਂ ਤੇ ਤੋਕੜ ਗੱਬਣ 30,000 ਦੀ, ਤੇ ਆਹ ਜੋੜਾ ਬਾਈ ਜੀ 90-90 ਹਜ਼ਾਰ ਦਾ, ਜੇ ਜੋੜਾ ਇਕੱਠਾ ਲਊਗਾ 85,000 ਦਾ।
ਉਮੀਦ ਖੜੇ ਨਾ ਘਰੋਂ ਕੋਈ ਜਾਂਦਾ ਨਹੀਂ ਸੀਗਾ, ਸੀਲ ਤਾਂ ਇੰਨੀ ਭਲਾ ਦੀ ਜਿਵੇਂ ਮਰਜ਼ੀ ਚੋਲੇ।
ਲਓ ਬਾਈ ਜੀ, ਵੀਡੀਓ ਆਪਣੀ ਸੋਹਣੀ ਲੱਗੇ ਕਿ ਸ਼ੇਅਰ ਕਰ ਦਿਓ,
ਇੱਧਰ ਦੇਖ,
ਇਹ ਘਰੋਂ ਨਹੀਂ ਕੱਢੀ ਸੀ।
ਲਾਈਕ ਕਰ ਲਿਓ।
ਕੈਮਰਾ ਮਾਰ ਕੇ ਭੱਜਦੀ ਜ਼ਰੂਰ ਆ, ਥੱਲੇ ਵੇਖ ਮਾਰ ਕੇ।
ਸੀਲ ਤਾਂ ਇੰਨੀ ਜਿਵੇਂ ਭਲਾ ਦੀ ਜਦੋਂ ਮਰਜ਼ੀ।
ਠੀਕ ਆ ਬਾਈ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਬਾਈ ਜੀ, ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਉਹ ਸੀਲ ਸਾਊ ਆ ਬਾਈ ਜੀ, ਨਵੀਂ ਕਰਕੇ ਭੱਜਦੀ ਆ, ਮੁੰਡਾ
ਬਾਈ ਨਹੀਂ ਤੂੰ ਭੱਜਦੀ ਜ਼ਰੂਰ,
ਇਹ ਡਰਦੀ ਆ।
ਵੈਸੇ ਹੀ ਹੇਠਾਂ ਬੈਠੀ ਜਾਂਦਾ।
ਡਰਦੀ ਆ ਕੈਮਰੇ ਤੋਂ।
ਠੀਕ ਆ ਬਾਈ ਜੀ, ਨਹੀਂ ਠੀਕ ਆ, ਸੀਲ ਆ ਜੀ।